ਉਨੇ ਕਮੇਟੀ ਵੱਲੋਂ ਫੈਸਲਾ ਲਿਆ ਗਿਆ ਹੈ ਕਿ ਗੁਰੂ ਘਰ ਦੇ ਵਿੱਚ ਨਿਸ਼ਾਨ ਸਾਹਿਬ ਜਾਂ ਤਾਂ ਬਸੰਤੀ ਤਜਾ ਸ਼ਰਮਈ ਰੰਗ ਦਾ ਹੋ ਸਕਦਾ ਆਦ ਕਾਲ ਤੋਂ ਅਸੀਂ ਇਹ ਸੁਣਦੇ ਆ ਰਹੇ ਹਾਂ ਕਿ ਨਿਸ਼ਾਨ ਸਾਹਿਬ ਦਾ ਕੇਸਰੀ ਰੰਗ ਹੁੰਦਾ ਹੈ ਵੱਲੋਂ ਕੁਫਰ ਤੋਲ ਕਰਕੇ ਸਿੱਖ ਰਹਿਤ ਮਰਜਾਦਾ ਦਾ ਨਾਂ ਦੇ ਕਰਕੇ ਸਿੱਖ ਮਰਜਾਦਾ ਦੀ ਡੌਂਡੀ ਪਿੱਟ ਕਰਕੇ ਪੰਥ ਵਿੱਚ ਸੰਗਤਾਂ ਵਿੱਚ ਦੁੱਖਦਾ ਪਾਈ ਜਾਂਦੀਆਂ ਅਸੀਂ ਇਸ ਬਿਆਨ ਦਾ ਇਸ ਰੰਗ ਦਾ ਸਾਡੇ ਨਾਲ ਨਫਰ ਸਾਨੂੰ ਨਫਰਤ ਨਹੀਂ ਪਰ ਜਿਹੜਾ ਕੇਸ ਦੀ ਨਿਸ਼ਾਨ ਸਾਹਿਬ ਦੇ ਉਲਟ ਇਹਨਾਂ ਨੇ ਰੰਗ ਦੀ ਦੂਧਾ ਪਾਈਆ ਇਸ ਦਾ ਅਸੀਂ ਸਖਤ ਵਿਰੋਧ ਕਰ ਉਲਟ ਫੈਸਲੇ ਲੈਂਦੀਆਂ ਇਸ ਫੈਸਲੇ ਦਾ ਮੈਂ ਆਪਣੇ ਵੱਲ ਸਖਤ ਵਿਰੋਧ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਮੇ ਸਮੇ ਅਨਸਾਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਿੱਖ ਪੰਥ ਦੇ ਪਰਵੈਤਾ ਦੇ ਅਨਸਾਰ ਉਲਟ ਫੈਸਲੇ ਲਏ ਗਏ ਆ ਇਸੇ ਲੜੀ ਦੇ ਤਹਿਤ ਵੀਤੀ 15 ਤਰੀਕ ਨੂੰ ਸ਼ਰੋਮਣੀ ਕਮੇਟੀ ਵੱਲੋਂ ਫੈਸਲਾ ਲਿਆ ਗਿਆ ਹੈ ਕਿ ਗੁਰੂ ਘਰ ਦੇ ਵਿੱਚ ਨਿਸ਼ਾਨ ਸਾਹਿਬ ਜਾਂ ਤਾਂ ਬਸੰਤੀ ਤੇ ਜਾਂ ਸ਼ਰਮਈ ਰੰਗ ਦਾ ਹੋ ਸਕਦਾ ਆਦ ਕਾਲ ਤੋਂ ਅਸੀਂ ਇਹ ਸੁਣਦੇ ਆ ਰਹੇ ਹਾਂ ਕਿ ਨਿਸ਼ਾਨ ਸਾਹਿਬ ਦਾ ਕੇਸਰੀ ਰੰਗ ਹੁੰਦਾ ਜਿਹੜੀ ਸਿੱਖ ਰਹਿਤ ਮਰਯਾਦਾ ਦੀ ਸ਼ਰੋਮਣੀ ਕਮੇਟੀ ਡਾਉਣੀ ਬੈਠ ਰਹੀ ਹੈ ਇਹ ਖਰੜਾ 1932 ਜਾਂ 33 ਵਿੱਚ ਬੇੜਾ ਸਾਹਿਬ ਦੇ ਹੈੱਡ ਗ੍ਰੰਥੀ ਸਿੰਘ ਸਾਹਿਬ ਗਿਆਨੀ ਪ੍ਰਤਾਪ ਸਿੰਘ ਦੀ ਹਾਜ਼ਰੀ ਵਿੱਚ ਪੇਸ਼ ਹੋਇਆ ਦੋ ਦਿਨ ਇਸ ਖਰੜੇ ਦੇ ਉੱਪਰ ਬਹਿਸ ਹੋਈ ਪਰ ਸਹਿਮਤੀ ਨਾ ਬਣ ਸਕੀ ਇਹ ਖਰੜੇ ਦਾ ਖਰੜਾ ਰਹਿ ਗਿਆ ਪਰ ਸ਼੍ਰੋਮਣੀ ਕਮੇਟੀ ਵੱਲੋਂ ਕੁਫਰ ਤੋਲ ਕਰਕੇ ਸਿੱਖ ਰਹਿਤ ਮਰਜ਼ਾਦਾ ਦਾ ਨਾਂ ਦੇ ਕਰਕੇ ਸਿੱਖ ਮਰਜ਼ਾਦਾ ਦੀ ਡੌਂਡੀ ਪੇਟ ਕਰਕੇ ਪੰਥ ਵਿੱਚ ਸੰਗਤਾਂ ਵਿੱਚ ਦੁਬਨਾ ਪਾਈ ਜਾਂਦੀ ਆ ਅਸੀਂ ਇਸ ਬਿਆਨ ਦਾ ਇਸ ਰੰਗ ਦਾ ਸਾਡੇ ਨਾਲ ਨਫਰ ਸਾਨੂੰ ਨਫਰਤ ਨਹੀਂ ਪਰ ਜਿਹੜਾ ਕੇਸ ਦੀ ਨਿਸ਼ਾਨ ਸਾਹਿਬ ਦੇ ਉਲਟ ਇਹਨਾਂ ਨੇ ਰੰਗ ਦੀ ਦੁਬਨਾ ਪਾਈ ਆ ਇਸ ਦਾ ਅਸੀਂ ਸਖਤ ਵਿਰੋਧ ਕਰਦੇ ਆ ਪਰ ਕਦਾ ਚਿਤਵਾ ਤੇ ਸ਼੍ਰੋਮਣੀ ਕਮੇਟੀ ਨੂੰ ਆਪਣੇ ਜਿਹੜਾ ਗੁਰਮਤ ਦੇ ਉਸੂਲਾਂ ਤੋਂ ਉਲਟ ਫੈਸਲੇ ਲੈਂਦੇ ਆ ਇਹਦਾ ਪਹਿਲਾਂ ਵੀ ਵਿਰੋਧ ਕਰਦੇ ਸੀ ਮੈਂ ਵੀ ਵਿਰੋਧ ਕਰਦਿਆਂ ਸਿੱਖ ਰਹਿਤ ਮਰਗਾਂ ਦਾ ਦੇ ਨਾਂ ਤੇ ਕੌਮ ਵਿੱਚ ਪੰਥ ਵਿੱਚ ਦੁਬਧਾ ਰੰਗਾਂ ਦੇ ਨਾਮ ਦੇ ਉੱਪਰ ਕੌਮ ਤੇ ਵਿੱਚ ਦੁਬਧਾ ਪਾਈ ਜਾਂਦੀਆਂ ਇਹ ਬਾਦਲ ਦੀ ਕਮੇਟੀ ਆ ਸ਼੍ਰੋਮਣੀ ਕਮੇਟੀ ਨਹੀਂ ਇਹ ਬਾਦਲ ਦੀ ਕਮੇਟੀ ਹਮੇਸ਼ਾ ਵਾਸਤੇ ਪੰਥ ਦੇ ਉਲਟ ਫੈਸਲੇ ਲੈਂਦੀਆਂ ਇਸ ਫੈਸਲੇ ਦਾ ਮੈਂ ਆਪਣੇ ਵੱਲੋਂ ਸਖਤ ਵਿਰੋਧ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ